ਦਿਲ ਰੋਂਦਾ ਏ, ਅੱਖ ਚੋਂਦੀ ਏ, ਮੱਤ ਚੌਹਾਂ ਪਾਸੇ ਭੌਂਦੀ ਏ। ਚੌਧਰ ਜਦੋਂ ਅਕਲ ਦੇ ਬੂਹੇ ਢੋਂਦੀ ਏ, ਤਾਂ ਜ਼ਿੰਦਗੀ ਮੌਤ ਬਰਾਬਰ ਹੁੰਦੀ ਏ। ਸਾਲਾਂ ਬੱਧੀ ਬੀਤ ਗਏ, ਤਖਤ ਅਕਾਲ ਤੇ ਹਮਲਾ ਹੋਇਆ ਸੀ। ਹਰ ਧਰਮੀ ਕੁਰਲਾਇਆ ਸੀ, ਹਰ ਅੱਖ ਚੋਂ ਹੰਝੂ ਚੋਇਆ ਸੀ। ਬਦਬਖਤ ਸਰਕਾਰੀ ਹਮਲੇ ਨਾਲ ਸਿੱਖਾਂ ਤੇ ਕੀ ਬੀਤੀ ਸੀ। ਘਰ ਪਰਿਵਾਰ ਤਿਆਗ ਗਏ ਜਿਨ੍ਹਾਂ ਦੀ ਹਰਮੰਦਰ ਨਾਲ ਪ੍ਰੀਤੀ ਸੀ। ਦੰਦ ਜ਼ਾਲਮ ਦੇ ਖੱਟੇ ਕਰ ਆਪ ਸ਼ਹਾਦਤ ਪਾ ਗਏ। ਸਿੱਖੀ ਹੀ ਸਿਦਕ ਹੈ ਸਾਡਾ, ਦੁਨੀਆ ਨੂੰ ਸਮਝਾ ਗਏ। ਅੱਜ ਦੀ ਚੌਧਰ ਪੰਥ ਦੇ ਨਾਂ ਤੇ ਕੀ ਕੁਝ ਪਈ ਕਰਦੀ ਏ। ਸੁੱਚੀ ਸ਼ਹਾਦਤ ਦਾ ਸੌਦਾ ਕਰਕੇ ਕੁਰਸੀ ਲਈ ਪਈ ਲੜਦੀ ਏ। ਭਲਾ ਇਹਨਾਂ ਨੂੰ ਕੌਣ ਤੇ ਕਿਹੜਾ ਆ ਕੇ ਸਮਝਾਵੇ। ਅੰਨੇ ਮੂੜ ਤੇ ਬੇਮੁਖ ਰਹਿਣੇ, ਭਾਵੇਂ ਵਿਹੜਾ ਆ ਕੇ ਸਮਝਾਵੇ। ਜਾਣ ਬੁੱਝ ਕੇ ਅਣਜਾਣ ਬਣੇ ਨੇ, ਗਈ ਮੱਤ ਇਹਨਾਂ ਦੀ ਮਾਰੀ ਏ। ਖਾਲਸੇ ਨੇ ਗੁਰੂ ਦੀ ਖਾਤਰ ਢੁੱਡ ਨਵਾਬੀ ਨੂੰ ਮਾਰੀ ਏ। ਵੈਰੀਆਂ ਦੇ ਸੰਗ ਰਲ ਕੇ ਦੁਸ਼ਟਾਂ ਲਹੂ ਸ਼ਹੀਦਾਂ ਦਾ ਰੋਲ ਦਿੱਤਾ। ਜ਼ਾਲਮ ਨੇ ਵੀ ਵਰਤ ਇਹਨਾਂ ਨੂੰ ਪੈਰਾਂ ਹੇਠ ਮਧੋਲ ਦਿੱਤਾ। ਸੰਗਤ ਜੀ ਪਛਾਣ ਇਹਨਾਂ ਨੂੰ, ਪੰਥ ਆਪਣੇ ਦੇ ਗਲੋਂ ਲਾਹੋ। ਇੱਕ ਦੀ ਮੰਨ ਕੇ ਇੱਕ ਦੀ ਸੁਣ ਕੇ ਚੌਧਰ ਦੇ ਚਬੂਤਰੇ ਢਾਹੋ। ਆਖਰ ਡੇਹਰਾਦੂਨ ਵਾਲੇ ਨੇ ਇਹੋ ਗੱਲ ਵਿਚਾਰੀ ਏ, ਜੋ ਗੁਰੂ ਗ੍ਰੰਥ ਨਾਲ ਨਾ ਜੋੜੇ ਉਹ ਸਾਨ ਸਰਕਾਰੀ ਏ। ਜੋ ਗੁਰੂ ਗ੍ਰੰਥ ਨਾਲ ਨਾ ਜੋੜੇ ਉਹ ਸਾਨ ਸਰਕਾਰੀ ਏ।